ਤਖਤ ਦੇ ਮਾਲਕ, ਸੋਹਣੇ ਤਖਤਾਂ ਤੇ ਪ੍ਰਕਾਸ਼ਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀਓ, ਕਰੋ ਰਸਨਾ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਨੂੰ ਉਸ ਮਹਾਨ ਗੁਰੂ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ, ਯਾਦ ਕਰਨ ਵਾਸਤੇ 3 ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਸਨ। ਸੋ ਅੱਜ ਸੰਪੂਰਨ ਭੋਗ ਪੈ ਗਏ ਹਨ। ਸੋ ਸੰਗਤਾਂ ਨੇ ਬੜੀ ਚੁੱਪ ਦਾ ਦਾਨ ਬਖਸ਼ਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਕੋਲੋਂ ਗੁਰੂ ਜੀ ਦਾ ਇਤਿਹਾਸ ਸੁਣਿਆ ਕਿ ਉਹਨਾਂ ਨੇ ਕਿਉਂ ਸ਼ਹੀਦੀ ਦਿੱਤੀ ਹੈ। ਅੱਜ ਅਗਰ ਉਹਨਾਂ ਨੇ ਸ਼ਹੀਦੀ ਦਿੱਤੀ ਹੈ ਤਾਂ ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਪਵਿੱਤਰ ਜਗ੍ਹਾ ਤੇ ਬੈਠ ਕੇ ਗੁਰਬਾਣੀ ਵਿਚਾਰ ਜਿਹੜੇ ਹਨ, ਉਹ ਸੁਣ ਰਹੇ ਹਾਂ, ਕਿਉਂਕਿ ਉਸ ਸਮੇਂ ਦਾ ਸਮਾਂ ਹੈ ਜਿਹੜਾ ਕਿ ਜਦੋਂ ਹਿੰਦੁਸਤਾਨ ਦੇ ਵਿੱਚ ਕਾਫੀ ਜਿਹੜਾ ਹੈ ਅਤਿਆਚਾਰ ਹੋ ਰਿਹਾ ਸੀ, ਖਾਸ ਕਰਕੇ ਕਸ਼ਮੀਰੀ ਪੰਡਤਾਂ ਤੇ, ਉਹਨਾਂ ਦੀਆਂ ਧੀਆਂ ਭੈਣਾਂ ਤੇ, ਉਹਨਾਂ ਨੂੰ ਜਿਹੜਾ ਹੈ ਧਰਮ ਪਰਿਵਰਤਨ ਕਰਨ ਵਾਸਤੇ ਕਿਹਾ ਜਾਂਦਾ ਸੀ। ਸੋ ਮਜਬੂਰਨ ਉਹਨਾਂ ਵਿਚਾਰੀਆਂ ਨੂੰ ਆਪਣਾ ਧਰਮ ਬਦਲੀ ਕਰਕੇ ਇਸਲਾਮ ਧਰਮ ਜਿਹੜਾ ਹੈ ਅਪਣਾਉਣਾ ਪੈਂਦਾ ਸੀ। 1675 ਦੇ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲ ਇਹ ਫਰਿਆਦ ਆਈ, ਤਾਂ ਭਾਈ ਫੇਰ ਅੱਜ ਉਹਨਾਂ ਨੂੰ ਆਪਣੀ ਸ਼ਹਾਦਤ ਦੇ ਕੇ ਇਹ ਸਾਡੇ ਹਿੰਦੁਸਤਾਨੀਆਂ ਦੀ ਰੱਖਿਆ ਕਰਨੀ ਪਈ ਹੈ, ਜੋ ਕਿ ਦਿੱਲੀ ਦੇ ਵਿੱਚ ਜਦੋਂ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਰਾਜ ਸੀ, ਤਾਂ ਉਸ ਸਮੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਦਿੱਲੀ ਦੇ ਵਿੱਚ ਕੈਦ ਕੀਤਾ ਗਿਆ ਤਾਂ ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਨ, ਜਿਨ੍ਹਾਂ ਨੂੰ ਇਸਲਾਮ ਧਰਮ ਕਬੂਲਣ ਵਾਸਤੇ ਕਿਹਾ ਗਿਆ, ਪਰ ਉਹਨਾਂ ਸਿੰਘਾਂ ਨੇ ਇਸਲਾਮ ਧਰਮ ਜਿਹੜਾ ਹੈਗਾ ਉਹ ਕਬੂਲਣੋਂ ਨਾਂਹ ਕਰ ਦਿੱਤੀ ਹੈ ਤੇ ਉਹਨਾਂ ਨੂੰ ਫਿਰ ਉਸ ਦੇ ਬਦਲੇ ਕਿਹੜੇ ਤਸੀਹਿਆਂ ਦੇ ਨਾਲ ਕੁਰਬਾਨ ਹੋਣਾ ਪਿਆ ਹੈ। ਭਾਈ ਮਤੀ ਦਾਸ ਜੀ ਜੋ ਕਿ ਆਰੇ ਨਾਲ ਚਿਰਾਏ ਗਏ ਸਨ, ਭਾਈ ਸਤੀ ਦਾਸ ਜੀ ਜੋ ਕਿ ਰੂਈ ਦੇ ਵਿੱਚ ਲਪੇਟ ਕੇ ਉਹਨਾਂ ਨੂੰ ਅੱਗ ਲਗਾ ਦਿੱਤੀ ਸੀ, ਭਾਈ ਦਿਆਲਾ ਜੀ ਉਬਲਦੀਆਂ ਦੇਗਾਂ ਦੇ ਵਿੱਚ ਵਾਲੇ ਗਏ ਸਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਜਦੋਂ ਈਨ ਮੰਨਣ ਵਾਸਤੇ ਕਿਹਾ ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਸੀਸ ਦੇ ਸਕਦੇ ਹਾਂ, ਪਰ ਸਿਰ ਨਹੀਂ ਦੇ ਸਕਦੇ। ਸੀਸ ਦਾ ਮਤਲਬ ਹੈ ਕਿ ਧੜ ਤੋਂ ਸੀਸ ਅਲੱਗ ਹੋ ਜਾ ਸਕਦੀ ਹੈ, ਪਰ ਇਸਲਾਮ ਧਰਮ ਕਬੂਲਣ ਵਾਸਤੇ ਸਿਰ, ਕਿਉਂਕਿ ਕੇਸ ਜਿਹੜੇ ਹਨ ਇਸਲਾਮ ਧਰਮ ਦੇ ਵਿੱਚ ਜਿਹੜੇ ਹਨ ਨਹੀਂ ਰੱਖੇ ਜਾਂਦੇ। ਸੋ ਗੁਰੂ ਮਹਾਰਾਜ ਨੇ ਕਿਹਾ ਕਿ ਮੈਂ ਆਪਣੇ ਕੇਸ ਜਿਹੜੇ ਹੈ ਉਹ ਨਹੀਂ ਦੇ ਸਕਦਾ, ਪਰ ਆਪਣਾ ਸੀਸ ਜਿਹੜਾ ਹੈ ਉਹ ਦੇ ਸਕਦਾ। ਸੋ ਅੱਜ ਉਹਨਾਂ ਦੇ ਇਤਿਹਾਸ ਨੂੰ ਯਾਦ ਕਰਕੇ ਅਸੀਂ ਅੱਜ ਇਸ ਜਗ੍ਹਾ ਤੇ ਬੈਠੇ ਹਾਂ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਅੱਜ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਗੁਰਬਾਣੀ ਸੁਣਨ ਦਾ, ਵਿਚਾਰ ਸੁਣਨ ਦਾ ਤਾਂ ਹੀ ਕੀਮਤੀ ਮੁੱਲ ਪੈ ਸਕਦਾ ਹੈ ਜੇ ਅਸੀਂ ਆ ਕੇ ਇਤਿਹਾਸ ਸੁਣੀਏ, ਵਿਚਾਰ ਸੁਣੀਏ।
ਸੋ ਮੈਂ ਹਰ ਟਾਈਮ ਇਹੀ ਬੇਨਤੀ ਕਰਦਾ ਆਪ ਜੀ ਦੇ ਚਰਨਾਂ ਵਿੱਚ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੇਂ ਨੂੰ ਦੇਖੋ, ਸਮੇਂ ਦੇ ਉੱਤੇ ਚੱਲੋ। ਆਓ ਆਪਾਂ ਜਿਸ ਮਕਸਦ ਵਾਸਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਹਨ, ਇਤਿਹਾਸ ਬੋਲਿਆ ਜਾ ਰਿਹਾ ਹੈ, ਉਸ ਨੂੰ ਜੇ ਸੁਣੇਗਾ ਹੀ ਨਹੀਂ ਤਾਂ ਫਿਰ ਤਾਂ ਭਾਈ ਸਾਡਾ ਕਿਆ ਫਾਇਦਾ ਹੈ? ਜੇ ਭਾਈ ਗੱਡੀ ਸਟੇਸ਼ਨ ਤੋਂ ਨਿਕਲ ਗਈ ਨਾ, ਬਾਅਦ ਤੁਸੀਂ ਸਟੇਸ਼ਨ ਤੇ ਜਾਓ ਕਿ ਮੈਂ ਹੁਣ ਗੱਡੀ ਤੇ ਚੜ੍ਹਨਾ, ਤਾਂ ਫਿਰ ਗੱਡੀ ਤੇ ਕਿਸ ਤਰ੍ਹਾਂ ਚੜ੍ਹੋਗੇ? ਮੈਂ ਪਹਿਲਾਂ ਵੀ ਸਵੇਰੇ ਹੀ ਬੇਨਤੀ ਕਰ ਦਿੱਤੀ ਸੀ ਕਿ ਗੁਰੂ ਮਹਾਰਾਜ ਜੀ ਦੇ ਇਤਿਹਾਸ ਨੂੰ ਸੁਣਨ ਵਾਸਤੇ ਭਾਈ ਸੰਗਤੋ, ਸਾਨੂੰ ਬਾਬਾ ਜੀ ਜਿਹੜੇ ਹਨ, ਜਿੰਨਾ ਕੁ ਸਮਾਂ ਹੈ, ਉਨੇ ਕੁ ਸਮੇਂ ਦੇ ਵਿੱਚ ਸ਼ਾਰਟ ਦੇ ਵਿੱਚ ਸੁਣਾਉਣਗੇ। ਪਰ ਉਦੋਂ ਸੰਗਤ ਜਿਹੜੀ ਦੇਖੀ ਹੈ, ਮੈਂ ਅੱਗੇ ਕੁਛ ਨਹੀਂ ਕਹਿ ਸਕਦਾ। ਬੜਾ ਦੁੱਖ ਹੁੰਦਾ ਸਾਨੂੰ ਇਸ ਗੱਲ ਦਾ ਕਿ ਅਸੀਂ ਆਪਣੇ ਧਰਮ ਨੂੰ ਜਿੰਦਾ ਰੱਖਣ ਵਾਸਤੇ ਜੇ ਅੱਜ ਅਸੀਂ ਇਕੱਤਰਤ ਨਹੀਂ ਹੋਏ, ਅਸੀਂ ਨਹੀਂ ਬੈਠ ਕੇ ਸਮਝੇ, ਤਾਂ ਭਾਈ ਠੋਕਰਾਂ ਬਹੁਤ ਪੈ ਰਹੀਆਂ। ਸੋ ਇਸ ਕਰਕੇ ਮੇਰੀ ਇਹੀ ਬੇਨਤੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀਓ, 12 ਵਜੇ ਦਾ ਟਾਈਮ ਨਾ ਦੇਖੋ, 10 ਵਜੇ ਸੰਪੂਰਨ ਭੋਗ ਪੈ ਜਾਂਦੇ ਹਨ। ਆਪਾਂ ਜੇ ਆਪਣੇ ਘਰੋਂ ਚੱਲੀਏ ਨਾ, ਤਾਂ ਬੜਾ ਆਰਾਮ ਦੇ ਨਾਲ ਆ ਕੇ ਅਸੀਂ ਸਮੇਂ ਸਿਰ ਜਿਹੜਾ ਹੈ ਆਪਣੇ ਇਤਿਹਾਸ ਨੂੰ ਸੁਣ ਸਕਦੇ ਹਾਂ। ਸਾਡੇ ਗੁਰੂਆਂ ਦਾ ਇਤਿਹਾਸ ਕਿਆ ਹੈ? ਮੈਂ ਛੋਟੀ ਜਿਹੀ ਇੱਕ ਮਿਸਾਲ ਦਿੰਨਾ, ਮੈਨੂੰ ਵੀ ਹੁਣ ਤੱਕ ਪਤਾ ਨਹੀਂ ਸੀ, ਜਦ ਕਿ ਮੈਂ ਉਸ ਜਗ੍ਹਾ ਤੇ ਖੇਲਦਾ ਵੀ ਰਿਹਾ। ਕਈ ਨੌਰ ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਇੱਕ ਰਾਤ ਜਿਹੜੀ 8 ਪੋਹ ਦੀ ਰਾਤ ਜਿਹੜੀ ਆ, ਉਹ ਗੁਜ਼ਾਰੀ ਸੀ। ਉਸ ਜਗ੍ਹਾ ਤੇ ਅੱਜ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਜਿਹੜਾ ਹੈ ਸੁਸ਼ੋਭਿਤ ਕੀਤਾ ਗਿਆ ਹੈ। ਮੈਨੂੰ ਉਹ ਗੁਰਦੁਆਰੇ ਦਾ ਨਾਂ ਨਹੀਂ ਸੀ ਪਤਾ, ਤਾਂ ਪਿਛਲੇ ਸਮੇਂ ਜਿਹੜਾ ਜਾਣ ਦਾ ਮੌਕਾ ਮਿਲਿਆ ਤੇ ਮੈਂ ਬਾਹਰ ਆ ਕੇ ਦੇਖਿਆ, ਮੈਂ ਕਿਹਾ ਵੀ ਗੁਰਦੁਆਰਾ ਸਾਹਿਬ ਦਾ ਨਾਂ ਕੀ ਹੈ? ਤਾਂ ਮੈਨੂੰ ਉਸ ਟਾਈਮ ਪਤਾ ਲੱਗਿਆ ਵੀ ਗੁਰਦੁਆਰਾ ਜੰਡੀ ਸਾਹਿਬ ਨਾਂ ਹੈ। ਮੈਂ ਇੱਕ ਵੀਰ ਨੂੰ ਅੱਜ ਪੁੱਛ ਲਿਆ ਆਪਣੇ ਨੂੰ, ਜਿਹੜੇ ਕਿ ਲਾਗੇ ਛਾਗੇ ਦੇ ਹੀ ਸੀਗੇ। ਮੈਂ ਕਿਹਾ, ਭਾਈ, ਉੱਥੇ ਗੁਰਦੁਆਰਾ ਸਾਹਿਬ ਹੈ ਕਈ ਨੌਰ ਆਪਣੇ ਲਾਗੇ? ਕਹਿੰਦਾ, ਹਾਂਜੀ। ਮੈਂ ਕਿਹਾ ਵੀ ਉਹਨਾਂ ਦਾ ਇਤਿਹਾਸ ਕੁਛ ਪਤਾ ਆਪਾਂ ਨੂੰ?
ਕਹਿੰਦਾ, "ਪ੍ਰਧਾਨ ਜੀ, ਕਦੇ ਗਏ ਹੀ ਨਹੀਂ ਉੱਥੇ, ਤਾਂ ਜਦ ਪਤਾ ਕਿਆ ਹੋਣਾ ਸਾਨੂੰ?" ਮਤਲਬ ਕਹਿਣ ਦਾ ਮੇਰਾ ਇਹ ਹੈ, ਜੇ ਇਤਿਹਾਸ ਨੂੰ ਸੁਣਾਂਗੇ, ਵਿਚਾਰਾਂਗੇ, ਤਾਂ ਹੀ ਸਾਨੂੰ ਪਤਾ ਲੱਗੂ। ਅੱਜ ਮੈਨੂੰ ਪਤਾ ਲੱਗਿਆ ਵੀ ਉਹ ਗੁਰਦੁਆਰਾ ਸਾਹਿਬ ਦਾ ਨਾਂ ਇਹ ਹੈ। 8 ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਉੱਥੇ ਇੱਕ ਰਾਤ ਕੱਟੀ ਸੀ। ਉਸ ਤੋਂ ਬਾਅਦ ਅੱਗੇ ਸੇਹੜੀ ਪਿੰਡ ਨੂੰ ਚਾਲੇ ਪਾਏ ਸੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਤਿਹਾਸ ਨੂੰ ਸੁਣੋ, ਇਤਿਹਾਸ ਨੂੰ ਪੜ੍ਹੋ। ਅੱਜ ਆਪਾਂ ਪ੍ਰਣ ਕਰਕੇ ਜਾਓ ਕਿ ਅਸੀਂ ਆਪਣੇ ਬੱਚਿਆਂ ਨੂੰ, ਸਾਡੇ ਗੁਰੂਆਂ ਨੇ ਜਿਸ ਤਰ੍ਹਾਂ ਸਾਡੇ ਧਰਮ ਨੂੰ ਬਚਾਉਣ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਅਸੀਂ ਆਪਣੇ ਬੱਚਿਆਂ ਨੂੰ ਵੀ ਕੇਸ ਨਾ ਕਤਲ ਕਰਵਾਈਏ, ਸਿੱਖ ਬਣਾਈਏ, ਉਹਨਾਂ ਦੇ ਸਿਰਾਂ ਤੇ ਦਸਤਾਰ ਬੰਨ੍ਹੀਏ। ਤਾਂ ਹੀ ਸਾਡਾ ਅੱਜ ਬੈਠ ਕੇ ਸੁਣਨ ਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਬੇਨਤੀਆਂ ਕਰਨ ਦਾ ਤਾਂ ਹੀ ਫਾਇਦਾ ਹੈ, ਜੇ ਅਸੀਂ ਭਾਈ ਆਪਣੇ ਬੱਚਿਆਂ ਨੂੰ ਵੀ ਉਸ ਰਸਤੇ ਚੱਲਣ ਦੇਵਾਂਗੇ। ਕੱਲ੍ਹ ਮੇਰੇ ਕੋਲ ਇੱਕ ਵੀਰ ਆਇਆ, ਕਹਿੰਦਾ, "ਪ੍ਰਧਾਨ ਜੀ, ਅਖੰਡ ਪਾਠ ਸਾਹਿਬ ਬੁੱਕ ਕਰਨਾ ਹੈ।" ਮੈਂ ਜ਼ਰੂਰ ਕਰ ਦੇਣੀ ਜੀ। ਜਦੋਂ ਕਰਿਆ, ਮੈਂ ਉਹ ਬੱਚੇ ਨੂੰ ਪੁੱਛਿਆ, ਮੈਂ ਮੋਬਾਈਲ ਨੰਬਰ ਕੀ ਹੈ? ਮੈਂ ਜਦ ਉਹਨੂੰ ਪੁੱਛਿਆ ਤਾਂ ਮੈਂ ਤਾਂ ਪੰਜਾਬੀ ਦੱਸਣ ਲੱਗਿਆ, ਉਹ ਕਹਿੰਦਾ, "ਨਹੀਂ, ਮੇਰੇ ਕੋਈ ਸਮਝ ਨਹੀਂ ਆ ਰਿਹਾ।" ਮੈਂ ਕਿਹਾ, "ਯਾਰ, ਕੇਸਧਾਰੀ ਬੰਦਾ, ਤੈਨੂੰ ਪੰਜਾਬੀ ਸਮਝ ਨਹੀਂ ਆ ਰਹੀ?" ਕਹਿੰਦਾ, "ਜੀ, ਮੈਂ ਪੜ੍ਹਿਆ ਹੀ ਨਹੀਂ ਪੰਜਾਬੀ।" ਸੋ ਸਮਾਂ ਇਹੋ ਜਿਹਾ ਆ ਗਿਆ ਸੀ ਬੱਚਿਆਂ ਨੂੰ, ਮੈਂ ਮੰਨਦਾ ਅੰਗਰੇਜ਼ੀ ਜ਼ਰੂਰੀ ਹੈ ਸਾਡੇ ਵਾਸਤੇ, ਪਰ ਆਪਣੀ ਜਿਹੜੀ ਸਾਡੀ ਮਾਂ ਬੋਲੀ ਹੈ, ਉਹਨੂੰ ਨਾ ਭੁੱਲੋ, ਉਹਨੂੰ ਅਪਣਾਓ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਇਹੀ ਫੇਰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਆਪਣੇ ਗੁਰੂਆਂ ਦੇ ਇਤਿਹਾਸ ਨੂੰ ਭੁਲਾਓ ਨਾ, ਭੁਲਾਓ ਨਾ। ਸੁਣੋ ਬੈਠ ਕੇ, ਬੈਠ ਕੇ ਸੁਣੋ। ਜੇ ਬੈਠ ਕੇ ਸੁਣਾਂਗੇ ਤਾਂ ਸਾਡੇ ਪੱਲੇ ਕੁਛ ਪੈ ਸਕਦਾ, ਤਾਂ ਹੀ ਅਸੀਂ ਗੁਰੂ ਮਹਾਰਾਜ ਦੇ ਹੱਕਦਾਰ ਬਣਾਂਗੇ ਕਿ ਸਾਡਾ ਗੁਰੂ, ਸਾਡਾ ਬਾਪੂ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਨਹੀਂ ਤਾਂ ਫਿਰ ਭਾਈ, ਜਿਸ ਸਮੇਂ ਜਿਹੜੇ ਵਿਚਾਰੇ, ਮੈਂ ਤਾਂ ਉਸ ਇਲਾਕੇ ਨੌਕਰੀ ਕਰੀ ਹੈ ਕਸ਼ਮੀਰ ਦੇ ਵਿੱਚ, ਉਹਨਾਂ ਹਿੰਦੂ ਵੀਰਾਂ ਦੇ, ਉਹਨਾਂ ਪੰਡਤਾਂ ਦੇ ਜਿਹੜੇ ਅਜੇ ਮਕਾਨ ਜਿਹੜੇ ਪਏ ਆ, ਖਾਲੀ ਪਏ ਆ, ਬੜੀਆਂ ਬੜੀਆਂ, ਬਹੁਤ ਵੱਡੀਆਂ ਸੋਹਣੀ ਸੋਹਣੀ ਕੋਠੀਆਂ ਪਾਈਆਂ ਹੋਈਆਂ ਸੀ। ਸੋ ਇਹੀ ਬੇਨਤੀ ਆਖਰ ਦੇ ਵਿੱਚ ਕਿ ਗੁਰੂ ਮਹਾਰਾਜ ਆਪ ਜੀ ਤੇ ਕਿਰਪਾ ਕਰਨ, ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ ਰਹਿਣ। ਜਦੋਂ ਵੀ ਇਹ ਪ੍ਰੋਗਰਾਮ ਆਉਂਦੇ ਹੋਣ ਤਾਂ ਉਹਨਾਂ ਨੂੰ ਆਪਾਂ ਜ਼ਰੂਰ ਯਾਦ ਕਰੀਏ, ਯਾਦ ਕਰਕੇ ਆਪਣੇ ਜੀਵਨ ਨੂੰ ਵੀ ਸਫਲਾ ਕਰੀਏ, ਤਾਂ ਹੀ ਸਾਡਾ ਫਾਇਦਾ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਦਾ, ਜਿਨ੍ਹਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਕੀਰਤਨ ਵੀ ਤੇ ਨਾਲ ਵਿਚਾਰ ਵੀ ਰੱਖੇ ਆ, ਜੋ ਕਿ ਸਾਡੇ ਕੁਛ ਨਾ ਕੁਛ ਤਾਂ ਦਿਮਾਗ ਦੇ ਵਿੱਚ ਜ਼ਰੂਰ ਬੈਠ ਗਿਆ ਹੋਵੇਗਾ ਕਿ ਅਸੀਂ ਕਿਸ ਰਸਤੇ ਤੇ ਚੱਲ ਰਹੇ ਹਾਂ। ਧੰਨਵਾਦ ਹੈ ਬੀਬੀ ਹਰਪ੍ਰੀਤ ਕੌਰ ਜਥੇ ਦਾ, ਧੰਨਵਾਦ ਹੈ ਉਹ ਛੋਟੇ ਬੱਚਿਆਂ ਦਾ ਜਿਨ੍ਹਾਂ ਨੇ ਕੀਰਤਨ ਦੁਆਰਾ ਸੰਗਤਾਂ ਨਿਹਾਲ ਕੀਤਾ ਹੈ। ਧੰਨਵਾਦ ਹੈ ਸਾਡੇ ਪਾਠੀ ਸਿੰਘਾਂ ਦਾ, ਜਿਨ੍ਹਾਂ ਨੇ ਬਹੁਤ ਹੀ ਸਮੇਂ ਸਿਰ ਪਾਠ ਆਰੰਭ ਕਰਿਆ ਔਰ ਸੰਪੂਰਨਤਾ ਵੀ ਜਿਹੜੀ ਹੈ ਸਮੇਂ ਸਿਰ ਪਾਈ ਗਈ ਹੈ। ਉਹਨਾਂ ਦੇ ਬਹੁਤ ਧੰਨਵਾਦ ਹੈ। ਧੰਨਵਾਦ ਹੈ ਉਹਨਾਂ ਮਹਾਨ ਬੀਬੀਆਂ ਦਾ ਜਿਹੜੀਆਂ ਵਿਚਾਰੀਆਂ ਥੱਲੇ ਲੰਗਰ ਸੇਵਾ ਕਰ ਰਹੀਆਂ, ਪਰ ਖਿਆਲ ਉਹਨਾਂ ਦਾ ਸਪੀਕਰ ਦੇ ਵੱਲ ਹੈ ਕਿ ਸਾਡਾ ਇਤਿਹਾਸ ਕਿਆ ਸੀ, ਸੇਵਾ ਕਰੀਏ। 3 ਦਿਨ ਉਹਨਾਂ ਨੇ ਸੇਵਾ ਕੀਤੀ, ਅੱਜ ਫੇਰ ਉਹਨਾਂ ਨੇ ਸੇਵਾ ਕਰ ਰਹੀਆਂ। ਸੋ ਮੈਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਹੈ ਵੀਰਾਂ ਦੇ ਜਿਹੜੇ ਸੇਵਾ 3 ਦਿਨ ਕਰ ਰਹੇ ਹਨ, ਬਰਤਨਾਂ ਦੀ ਸੇਵਾ, ਲੰਗਰਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਸਾਫ਼ ਸਫਾਈ ਦੀ ਸੇਵਾ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਮਹਾਰਾਜ ਸਾਨੂੰ ਬੁੱਧੀ ਬਖਸ਼ੇ ਕਿ ਅਸੀਂ ਆਪਣੇ ਘਰੋਂ ਜਿਹੜਾ ਹੈ ਉਹ ਠੀਕ 10 ਵਜੇ ਨਿਕਲੀਏ ਤੇ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠੀਏ ਤੇ ਸੇਵਾ ਕਰੀਏ। ਤਨ, ਮਨ, ਧਨ। ਸਭ ਤੋਂ ਪਹਿਲਾਂ ਹੁੰਦਾ ਤਨ, ਸਾਡੇ ਸਰੀਰ ਦੀ ਸੇਵਾ ਜਿਹੜੀ ਉਹ ਲੱਗੂਗੀ ਭਾਈ ਸਾਨੂੰ। ਫਿਰ ਮਨ ਦੀ ਸੇਵਾ। ਧਨ ਦੀ ਸੇਵਾ ਤਾਂ ਭਾਈ ਤੁਸੀਂ ਸੇਵਾ ਦੇ ਦਿਓ, ਤੁਹਾਡੀ ਮਨਜ਼ੂਰ ਹੈ, ਪਰ ਸਭ ਤੋਂ ਵੱਡੀ ਜਿਹੜੀ ਤਨ ਦੀ ਸੇਵਾ, ਹੱਥਾਂ ਦੀ ਸੇਵਾ ਕਰੋਗੇ, ਸਾਡੇ ਮਨ ਦੀ ਜਿਹੜੀ ਮੈਲ ਹੈ ਉਹ ਸਾਫ਼ ਹੁੰਦੀ ਜਾਊਗੀ, ਆਪਣੇ ਆਪ ਸਾਡਾ ਮਨ ਜਿਹੜਾ ਪਵਿੱਤਰ ਹੁੰਦਾ ਜਾਊਗਾ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਬਾਪੂ ਦੇ ਬੇਟੇ ਹਾਂ, ਬੱਚੇ ਹਾਂ। ਸੋ ਬਹੁਤ ਬਹੁਤ ਧੰਨਵਾਦ ਹੈ। ਹੁਣ ਦੇਗਾਂ ਵਰਤਣਗੀਆਂ, ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰੂ ਦਾ ਲੰਗਰ ਜਿਹੜਾ ਤਿਆਰ ਹੈ, ਸਾਰਿਆਂ ਨੇ ਛਕ ਕੇ ਜਾਣਾ ਹੈ, ਕਾਹਲ ਨਹੀਂ ਕਰਨੀ ਹੈ, ਪਿਆਰ ਦੇ ਨਾਲ ਲੰਗਰ ਛਕੋ ਤੇ ਗੁਰੂ ਦੇ ਨਾਮ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।